ਸੋ ਤੁਸੀਂ ਜੁੜੇ ਹੋ ਜੀ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ ਔਰ ਸਮਾਣਾ ਦੇ ਸਰਾਂ ਪੱਤੀ ਤੋਂ ਬਿਲਕੁਲ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਅੱਜ ਬਾਬਾ ਜਿੰਦਰ ਸ਼ਾਹ ਕਾਦਰੀ ਜੀ ਵੱਲੋਂ ਬੂਟਿਆਂ ਦਾ ਲੰਗਰ ਜਿਹੜਾ ਸਰਾਂ ਪੱਤੀ ਨੂੰ ਉਹ ਮੁਹੱਈਆ ਕਰਵਾਇਆ ਜਾ ਰਿਹਾ। ਬੂਟਿਆਂ ਦੀ ਜਿਹੜੀ ਸੇਵਾ, ਬਾਬਾ ਜੀ ਨੇ ਪਿੱਛੇ 6 ਕੁ ਮਹੀਨੇ ਪਹਿਲਾਂ ਵੀ ਬੂਟਿਆਂ ਦਾ ਲੰਗਰ ਲਵਾਇਆ ਸੀ, ਉਸ ਟਾਈਮ ਵੀ ਅਸੀਂ ਇੱਥੇ ਪਹੁੰਚੇ ਸੀ। ਸੋ 6 ਮਹੀਨਿਆਂ ਦੇ ਵਕਫੇ ਦੌਰਾਨ ਬਾਬਾ ਜੀ ਅੱਜ ਫੇਰ ਬੂਟਿਆਂ ਦਾ ਲੰਗਰ ਜਿਹੜਾ ਹੈ ਉਹ ਸਰਾਂ ਪੱਤੀ ਵਾਸਤੇ ਲੈ ਕੇ ਆਏ ਨੇ। ਬਹੁਤ ਵੱਡੀ ਗੱਲ ਹੈ ਕਿਉਂਕਿ ਆਕਸੀਜਨ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ ਔਰ ਕੁਦਰਤ ਨਾਲ ਜੁੜਨਾ ਇਹ ਬਹੁਤ ਕਿਤੇ ਨਾ ਕਿਤੇ ਸਰਾਂ ਪੱਤੀ ਦੇ ਵੱਡੇ ਭਾਗ ਨੇ ਕਿ ਬਾਬਾ ਜੀ ਵਰਗੇ ਜਿਹੜੇ ਦਰਵੇਸ਼ ਔਰ ਜਿਹੜੇ ਸਾਈਂ ਲੋਕ ਨੇ ਉਹ ਇੱਥੇ ਇਸ ਧਰਤੀ ਦੇ ਉੱਤੇ ਪੈਦਾ ਹੋਏ ਔਰ ਸਰਾਂ ਪੱਤੀ ਦੇ ਵੱਡੇ ਭਾਗ ਮੰਨਦਾ ਮੈਂ। ਸੋ ਕੁਝ ਦੇਰ ਬਾਅਦ ਇੱਥੇ ਬੂਟੇ ਵੀ ਲੱਗਦੇ ਨਜ਼ਰ ਆਉਣਗੇ, ਬਾਬਾ ਜੀ ਤੁਹਾਨੂੰ ਸੇਵਾ ਵੀ ਕਰਦੇ ਨਜ਼ਰ ਆਉਣਗੇ। ਬਾਂਕੇ ਬਿਹਾਰੀ ਯੂਥ ਕਲੱਬ ਦੇ ਅਹੁਦੇਦਾਰ ਬਹੁਤ ਅੱਛੇ ਢੰਗ ਦੇ ਨਾਲ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਹੁਣੇ-ਹੁਣੇ ਪਹੁੰਚੇ ਨੇ ਜੀ ਸਮਾਣੇ ਦੀ ਸਰਾਂ ਪੱਤੀ ਵਿਖੇ ਔਰ ਬੂਟਿਆਂ ਦਾ ਲੰਗਰ ਅੱਜ ਜਿਹੜਾ ਬਾਬਾ ਜੀ ਦੇ ਸਪੁਰਦ ਕੀਤਾ ਹੈ। ਔਰ ਬਾਬਾ ਜੀ ਨੇ ਪਹਿਲਾਂ ਵੀ ਅੱਜ ਤੋਂ 6 ਮਹੀਨੇ ਪਹਿਲਾਂ ਜਿਹੜਾ ਬੂਟਿਆਂ ਦਾ ਲੰਗਰ ਇਸ ਕਲੱਬ ਵੱਲੋਂ ਭੇਜਿਆ ਗਿਆ ਸੀ, ਉਹ ਸਾਰੇ ਹੀ ਬੂਟੇ ਤਕਰੀਬਨ ਜਿਹੜੇ ਨੇ ਉਹ ਜਵਾਨੀ ਪਹਿਰੇ ਵੱਲ ਨੂੰ ਯਾਨੀ ਕਿ ਚੱਲ ਪਏ ਨੇ। ਔਰ ਬਾਬਾ ਜੀ ਨੇ ਅੱਜ ਦੁਬਾਰਾ ਫੇਰ ਕਿਤੇ ਨਾ ਕਿਤੇ ਹੁਕਮ ਕੀਤਾ ਔਰ ਉਹਨਾਂ ਦੇ ਹੁਕਮ ਦੇ ਮੁਤਾਬਕ ਅੱਜ ਫੇਰ ਜਿਹੜਾ ਇਹ ਕਲੱਬ ਹੈ ਬਹੁਤ ਵੱਡੀ ਸੇਵਾ ਕਰਦਾ ਨਜ਼ਰ ਆ ਰਿਹਾ, ਕੁਦਰਤ ਨਾਲ ਜੁੜਿਆ ਹੋਇਆ ਕਲੱਬ ਹੈ। ਸੋ ਬਾਂਕੇ ਬਿਹਾਰੀ ਯੂਥ ਕਲੱਬ ਦੇ ਸਾਰੇ ਅਹੁਦੇਦਾਰਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਡੇ ਇੱਕ ਬੋਲ ਤੇ ਇੱਥੇ ਬੂਟਿਆਂ ਦਾ ਲੰਗਰ ਪਹੁੰਚਾਇਆ। ਸੋ ਤੁਸੀਂ ਸ਼੍ਰੀ ਬਾਂਕੇ ਬਿਹਾਰੀ ਯੂਥ ਕਲੱਬ ਸਮਾਣਾ ਵੱਲੋਂ ਅੱਜ ਪੁਰਾਣੀ ਸਰਾਂ ਪੱਤੀ ਸਮਾਣਾ ਵਿਖੇ ਬੂਟਿਆਂ ਦਾ ਲੰਗਰ ਲਗਾਇਆ ਗਿਆ ਹੈ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਜਿੰਦਰ ਸ਼ਾਹ ਕਾਦਰੀ ਜੀ ਆਪਣੇ ਕਰ ਕਮਲਾਂ ਨਾਲ ਬੂਟਿਆਂ ਨੂੰ ਜਿਹੜਾ ਉਹ ਪਾਣੀ ਦਿੰਦੇ ਹੋਏ ਔਰ ਤਕਰੀਬਨ ਪਹਿਲਾਂ ਵੀ ਬੂਟੇ 6 ਮਹੀਨੇ ਪਹਿਲਾਂ ਵੀ ਲਗਾਏ ਸੀ, ਉਹ ਸਾਰੇ ਬੂਟੇ ਜਿਹੜੇ ਉਹ ਚੱਲ ਪਏ ਔਰ ਅੱਜ ਬਾਬਾ ਜੀ ਨੇ ਬਹੁਤ ਉੱਦਮ ਕੀਤਾ ਔਰ ਦੁਬਾਰਾ ਫਿਰ ਜਿਹੜਾ ਹੈ ਉਹ ਬੂਟਿਆਂ ਦਾ ਲੰਗਰ ਜਿਹੜਾ ਸਰਾਂ ਪੱਤੀ ਵਾਸਤੇ ਮੰਗਵਾਇਆ ਹੈ। ਸੋ ਮੈਂ ਧੰਨਵਾਦੀ ਹਾਂ ਬਾਬਾ ਜੀ ਦਾ ਔਰ ਸ਼੍ਰੀ ਬਾਂਕੇ ਬਿਹਾਰੀ ਯੂਥ ਕਲੱਬ ਸਮਾਣਾ। ਸੋ ਤੁਸੀਂ ਜੁੜੇ ਹੋ ਜੀ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ ਔਰ ਅੱਜ ਜਿਹੜਾ ਬਾਂਕੇ ਬਿਹਾਰੀ ਯੂਥ ਕਲੱਬ ਸਮਾਣਾ ਵੱਲੋਂ ਜਿਹੜਾ ਪੌਦਿਆਂ ਦਾ ਔਰ ਕੁਦਰਤ ਦੇ ਨਾਲ ਜਿਹੜਾ ਨੇੜੇ ਤੇੜੇ ਹੈ ਉਹ ਬੂਟਿਆਂ ਦਾ ਲੰਗਰ ਲਾਇਆ ਗਿਆ ਹੈ। ਸੋ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜ੍ਹਾ ਜਿਹਾ ਸਾਰਿਆਂ ਨੂੰ ਕੈਮਰੇ ਦੇ ਵਿੱਚ ਲੈ ਕੇ ਥੋੜ੍ਹਾ ਦਿਖਾਓ ਪਲੀਜ਼, ਕਿਉਂਕਿ ਕਾਫੀ ਸਮੇਂ ਤੋਂ ਜਿਹੜਾ ਬਾਂਕੇ ਬਿਹਾਰੀ ਯੂਥ ਕਲੱਬ ਹੈ ਉਹ ਸਮੇਂ-ਸਮੇਂ ਤੇ ਸਕੂਲਾਂ ਦੇ ਵਿੱਚ ਹੋਰ ਜਗ੍ਹਾ ਤੇ ਬੂਟਿਆਂ ਦਾ ਜਿਹੜਾ ਲੰਗਰ ਹੈ ਉਹ ਲਾਉਂਦੇ ਰਹਿੰਦੇ ਨੇ ਔਰ ਕੁਦਰਤ ਦੇ ਨਾਲ ਬਹੁਤ ਨੇੜੇ ਤੇੜੇ ਜਿਹੜੇ ਜੁੜੇ ਨੇ ਔਰ ਬਹੁਤ ਪੁੰਨ ਵਾਲਾ ਕੰਮ ਕਰ ਰਹੇ ਨੇ। ਮੈਂ ਬਾਬਾ ਜੀ ਨੂੰ ਬੇਨਤੀ ਕਰਾਂਗਾ ਕਿ ਬਾਬਾ ਜੀ ਸਾਰੇ ਕਲੱਬ ਮੈਂਬਰਾਂ ਦਾ ਧੰਨਵਾਦ ਜ਼ਰੂਰ ਕਰਨ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਬਹੁਤ ਬਹੁਤ ਧੰਨਵਾਦ ਬਾਂਕੇ
ਬਾਂਕੇ ਬਿਹਾਰੀ ਯੂਥ ਕਲੱਬ।
ਯੂਥ ਕਲੱਬ ਦਾ ਬਹੁਤ ਬਹੁਤ ਧੰਨਵਾਦ। ਪਹਿਲੋਂ ਵੀ ਇਹਨਾਂ ਬੂਟੇ ਦਿੱਤੇ ਨੇ ਸਾਨੂੰ, ਪਹਿਲੋਂ ਵੀ ਲਾਏ ਨੇ, ਪਹਿਲੋਂ ਵੀ ਸਾਰੇ ਤੁਰ ਪਏ ਨੇ ਸਾਡੇ ਬੂਟੇ। ਅੱਗੋਂ ਵੀ ਇਹਨਾਂ ਸੇਵਾ ਦਿੱਤੀ, ਬੜਾ ਬੜਾ ਧੰਨਵਾਦ। ਅੱਗੋਂ ਵੀ ਸਾਨੂੰ ਸੇਵਾ ਦੇਣਗੇ। ਇਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਤੇ ਸੇਵਾ ਕਰਦੇ ਰਹਿਣ ਤੇ ਅਸੀਂ ਸੇਵਾ ਇਹਨਾਂ ਦੇ ਸਹਿਯੋਗ ਸਦਕਾ ਕਰਦੇ ਰਹੀਏ ਤੇ ਵੀ ਸੇਵਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ।
ਸੋ ਬਾਂਕੇ ਬਿਹਾਰੀ ਯੂਥ ਕਲੱਬ ਦਾ ਬਹੁਤ ਦਿਲੋਂ ਧੰਨਵਾਦ, ਜਿਹੜੇ ਕਿ ਸਮੇਂ-ਸਮੇਂ ਸਿਰ ਆਪਣੀਆਂ ਸੇਵਾਵਾਂ ਨਿਭਾਉਂਦੇ ਰਹਿੰਦੇ ਨੇ ਔਰ ਕੁਦਰਤ ਦੇ ਨਾਲ ਜੁੜੇ ਨੇ। ਸੋ ਤੁਸੀਂ ਵੀ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ।